ਜੇ ਮੈਂ ਕਹਾਂ ਕਿ ਆਸਟ੍ਰੇਲੀਆ ਜਾਣ ਵਾਲੇ ਸਟੂਡੈਂਟਸ ਦੇ ਹੁਣ ਸੁਪਨੇ ਚਕਨਾਚੂਰ ਹੋ ਜਾਣਗੇ, ਆਸਟ੍ਰੇਲੀਆ ਨੇ ਦਰਵਾਜ਼ੇ ਬੰਦ ਕੀਤੇ ਨੇ, australi visa ਲੈਣਾ ਹੁਣ ਸੌਖਾ ਨਹੀਂ ਰਿਹਾ ਤੇ ਕੋਈ ਅਤਕਥਨੀ ਨਹੀਂ ਹੈ। ਪਹਿਲਾਂ ਤਾਂ ਆਸਟ੍ਰੇਲੀਆ ਨੇ ਆਪਣੇ Funds ਵਧਾਏ ਆ, ਜਿਹੜਾ 11 ਮਈ ਤੋਂ ਸ਼ੁਰੂ ਕਰ, 10 ਮਈ ਤੋਂ ਅਨਾਉਂਸ ਕਰ ਦਿੱਤਾ। 24,505 ਤੋਂ ਲਿਵਿੰਗ ਐਕਸਪੈਂਸ ਵੱਧ ਕੇ $29,710 ਕਰ ਦਿੱਤੇ ਗਏ। ਪੰਜਾਬ ਬੋਰਡ ਤੋਂ, CBSE ਤੋਂ 12ਵੀਂ ਪਾਸ ਕੀਤੀ ਹੈ, ਪਰਸੈਂਟੇਜ 70% ਹੈ, ਤਿੰਨ ਮੇਜਰ ਕੋਰ ਸਬਜੈਕਟ ਚੋਂ 65% ਨੰਬਰ ਆ, 65% ਨੰਬਰ ਹੈ, IELTS overall 6 band 5.5 ਈਚ ਹੈ। ਉਹ ਮੇਨ ਜਿਹੜੀ ਚੀਜ਼ ਹੈ, ਤੇ ਇਹ ਤਾਂ ਹੋ ਗਈ ਅਕੈਡਮਿਕ ਰਿਕੁਆਇਰਮੈਂਟ। ਦੂਜਾ, ਤੁਹਾਡੇ ਪੇਰੈਂਟਸ ਦੀ ਆਮਦਨ 10-15 ਲੱਖ ਰੁਪਏ Anually ਚਾਹੀਦੀ ਹੈ। ਉਹ ਵੀ ਕੋਈ ਸਲੂਨ ਦਾ, ਬੁਟੀਕ ਦਾ, ਕੋਈ ਟਿਊਸ਼ਨ ਸੈਂਟਰ ਜਾਂ ਪ੍ਰਾਪਰਟੀ ਡੀਲਰ ਦਾ ਧੰਦਾ ਦਿਖਾ ਕੇ ਨਹੀਂ ਤੁਸੀਂ ਨਾਲ ITR ਲਗਾ ਸਕਦੇ। ਪ੍ਰੋਪਰ ਪ੍ਰੂਫ 2 ਸਾਲ ਦੇ ਮੰਗਣਗੇ ਕਿ ਆਮਦਨ ਕੀ ਤੁਹਾਡੇ parents ਦੀ।